ਪੰਜ ਸੌ ਸਾਲ ਪੁਰਾਣੀ ਕੰਧ ਜੋ ਕਿ ਹਵਾ 'ਚ ਝੂਲਦੀ ਆ। ਜਿਹੜੀ ਸਾਹਮਣੇ ਤੁਸੀਂ ਇਸ ਟਾਈਮ ਕੰਧ ਵੇਖ ਰਹੇ ਜੇ,
ਇਸ ਅਸਥਾਨ ਦੀਆਂ ਕੰਧਾਂ ਵੀ ਹਵਾ ਵਿੱਚ ਝੂਲਣਗੀਆਂ।
ਹਾਂਜੀ, ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਰਨ, ਸੋ ਤੁਹਾਡਾ ਸਵਾਗਤ ਹੈ ਮੇਰੇ YouTube ਦੇ ਚੈਨਲ ਤੇ। ਸੋ ਅੱਜ ਅਸੀਂ ਆਏ ਆ ਪੰਜ ਸੌ ਸਾਲ ਪੁਰਾਣੀ ਕੰਧ ਵੇਖਣ, ਜਿਹੜੀ ਕਿ ਹਵਾ 'ਚ ਝੂਲਦੀ ਆ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ, ਪੰਜ ਸੌ ਸਾਲ ਪੁਰਾਣੀ ਕੰਧ ਜੋ ਕਿ ਹਵਾ 'ਚ ਝੂਲਦੀ ਆ। ਸੋ ਇਸ ਟਾਈਮ ਮੈਂ ਪਹੁੰਚਿਆ ਆ ਜ਼ਿਲ੍ਹਾ ਤਰਨਤਾਰਨ 'ਚ, ਪਿੰਡ ਠੱਠੀ ਖਾਰਾ 'ਚ, ਗੁਰਦੁਆਰਾ ਦੁਖ ਨਿਵਾਰਨ ਝੂਲਣੇ ਮਹਿਲ। ਸੋ ਬਹੁਤ ਜਣਿਆਂ ਨੇ ਗੁਰਦੁਆਰਾ ਸਾਹਿਬ ਦਾ ਨਾਂ ਸੁਣਿਆ ਹੋਣਾ ਵਾ, ਗੁਰਦੁਆਰਾ ਸਾਹਿਬ ਝੂਲਣੇ ਮਹਿਲ। ਸੋ ਇਸ ਟਾਈਮ ਮੈਂ ਪਹੁੰਚਿਆ ਵਾਂ, ਸੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਜਿਹੜੀ ਕੰਧ ਹਵਾ 'ਚ ਝੂਲਦੀ ਆ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਆ। ਵਲੌਗ ਨਾਲ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਸੋ ਇਹ ਜਿਹੜੀ ਸਾਹਮਣੇ ਤੁਸੀਂ ਇਸ ਟਾਈਮ ਕੰਧ ਵੇਖ ਰਹੇ ਜੇ, ਇਹ ਗੁਰੂ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਸਿੱਖਾਂ ਦੇ ਪੰਜਵੇਂ ਗੁਰੂ ਸਾਹਿਬ ਦੇ ਸਮੇਂ ਦੀ ਕੰਧ ਜੇ, ਪੰਜ ਸੌ ਸਾਲ ਪੁਰਾਣੀ ਕੰਧ ਜੇ। ਇਹੋ ਕੰਧ ਜੇ ਜਿਹੜੀ ਹਵਾ 'ਚ ਝੂਲਦੀ ਆ।
ਤੇ ਇਹ ਕੰਧ ਹਵਾ 'ਚ ਕਿੱਦਾਂ ਝੂਲਦੀ ਆ, ਤੁਹਾਨੂੰ ਸਭ ਕੁਝ ਵਲੌਗ 'ਚ ਵੇਖਣ ਨੂੰ ਮਿਲੂਗਾ। ਉਸ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕ ਆਈਏ, ਦਰਸ਼ਨ ਦੀਦਾਰੇ ਕਰ ਆਈਏ ਦਰਬਾਰ ਸਾਹਿਬ ਦੇ। ਤਾਂ ਤੁਹਾਨੂੰ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਹੋਰ ਵੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦਾ ਆ ਤੇ ਇਸ ਗੁਰਦੁਆਰਾ ਸਾਹਿਬ 'ਚ ਕੰਧਾਂ ਕਿਉਂ ਝੂਲਦੀਆਂ ਹਨ, ਕੀ ਕਾਰਨ ਆ ਉਹਨਾਂ ਕੰਧਾਂ ਝੂਲਣ ਦਾ, ਸਭ ਕੁਝ ਤੁਹਾਨੂੰ ਇਸ ਵੀਡੀਓ 'ਚ ਵੇਖਣ ਨੂੰ ਮਿਲੂਗਾ। ਸੋ ਵੀਡੀਓ ਦੇ ਨਾਲ ਬਣੇ ਰਹੋ। ਤੇ ਜੇ ਮੈਂ ਗੱਲ ਕਰਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ, ਤੇ ਧੰਨ ਧੰਨ ਬਾਬਾ ਬੁੱਢਾ ਜੀ, ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਗੰਗਾ ਜੀ ਦੀ ਚਰਨ ਛੋਹ ਪ੍ਰਾਪਤ ਹੈ ਇਸ ਗੁਰਦੁਆਰਾ ਸਾਹਿਬ ਨੂੰ। ਤੇ ਜਦੋਂ ਗੁਰਦੁਆਰਾ ਤਰਨਤਾਰਨ ਸਾਹਿਬ ਦੇ ਸਰੋਵਰ ਦੀ ਸੇਵਾ ਚੱਲ ਰਹੀ, ਤਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਤ ਦੇ ਸਮੇਂ ਇਸ ਗੁਰਦੁਆਰਾ ਸਾਹਿਬ ਵਿੱਚ ਠਹਿਰਦੇ ਸਨ, ਪਿੰਡ ਠੱਠੀ ਖਾਰਾ 'ਚ। ਤੇ ਉਸ ਸਮੇਂ ਗੁਰੂ ਮਹਾਰਾਜ ਜੀ ਇੱਥੇ ਰਹਿ ਕੇ ਹੀ ਸੰਗਤਾਂ ਨੂੰ ਕਥਾ ਕੀਰਤਨ ਤੇ ਦੀਵਾਨ ਸਜਾਉਂਦੇ ਸਨ। ਤੇ ਉਸ ਸਮੇਂ ਜਹਾਂਗੀਰ ਦਾ ਰਾਜ ਸੀ, ਤੇ ਇੱਕ ਦਿਨ ਮਹਾਰਾਜ ਜੀ ਆਪਣਾ ਦੀਵਾਨ ਲਾ ਰਹੇ ਸਨ, ਤੇ ਉਸ ਸਮੇਂ ਜਹਾਂਗੀਰ ਹਾਥੀਆਂ ਦੇ ਨਾਲ ਤੇ ਆਪਣੀ ਸੈਨਾ ਦੇ ਨਾਲ ਕੋਲੋਂ ਦੀ ਲੰਘਿਆ, ਤੇ ਸਾਰੀ ਸੰਗਤ ਦਾ ਧਿਆਨ ਉਹਨਾਂ ਹਾਥੀਆਂ ਵੱਲ ਹੋ ਗਿਆ, ਕਿਉਂਕਿ ਹਾਥੀ ਉਸ ਟਾਈਮ ਬਹੁਤ ਹੀ ਸ਼ਿੰਗਾਰੇ ਹੋਏ ਸਨ ਤੇ ਝੂਮ ਝੂਮ ਕੇ ਤੁਰ ਰਹੇ ਸਨ। ਤੇ ਗੁਰੂ ਮਹਾਰਾਜ ਜੀ ਨੇ ਪੁੱਛਿਆ ਕਿ ਤੁਸੀਂ ਕਥਾ ਕੀਰਤਨ ਛੱਡ ਕੇ ਉਹਨਾਂ ਹਾਥੀਆਂ ਵੱਲ ਕਿਉਂ ਵੇਖਣ ਡੈ ਪਏ? ਤੇ ਸੰਗਤ ਨੇ ਕਿਹਾ ਕਿ ਮਹਾਰਾਜ, ਹਾਥੀ ਕਿੰਨੇ ਝੂਮ ਝੂਮ ਕੇ ਤੁਰ ਰਹੇ ਹਨ। ਤੇ ਮਹਾਰਾਜ ਨੇ ਉਸ ਸਮੇਂ ਕਿਹਾ, ਇਹ ਤਾਂ ਇੱਕ ਜੀਵ ਹੈ, ਇਸ ਦਾ ਸਾਹ ਆਉਣਾ ਜਾਂ ਨਹੀਂ ਆਉਣਾ ਇਹ ਇਹਨੂੰ ਵੀ ਨਹੀਂ ਪਤਾ। ਸੋ ਮਹਾਰਾਜ ਨੇ ਉਸ ਸਮੇਂ ਇਹ ਵਚਨ ਕੀਤਾ ਕਿ ਇਸ ਅਸਥਾਨ ਦੀਆਂ ਕੰਧਾਂ ਵੀ ਹਵਾ ਵਿੱਚ ਝੂਲਣਗੀਆਂ। ਤੇ ਹਾਂਜੀ, ਤੇ ਅੱਜ ਵੀ ਉਹ ਪੰਜ ਸੌ ਸਾਲ ਪੁਰਾਣੀ ਕੰਧ ਹੈਗੀ ਆ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਜੋ ਕਿ ਹਵਾ ਦੇ ਵਿੱਚ ਝੂਲਦੀ ਹੈ। ਤੇ ਜਿਹੜੀ ਕੰਧ ਤੁਸੀਂ ਇਸ ਟਾਈਮ ਫੋਨ ਦੀ ਸਕਰੀਨ ਤੇ ਵੇਖ ਸਕਦੇ ਜੇ, ਇਹੋ ਹੀ ਉਹ ਕੰਧ ਆ ਜਿਹਨੂੰ ਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਰ ਦਿੱਤਾ ਸੀ ਕਿ ਇਹ ਜੁਗਾਂ ਜੁਗਾਂ ਤੱਕ ਹਵਾ 'ਚ ਝੂਲਦੀ ਰਹੂਗੀ। ਤੁਸੀਂ ਵੇਖ ਸਕਦੇ ਜੇ, ਇੱਕ ਨਿੱਕਾ ਜਿਹਾ ਰਾਹ ਆ ਕੰਧ ਦੇ ਵਿੱਚੋਂ, ਪੁਰਾਣੇ ਸਮੇਂ ਦੀ ਕੰਧ ਬਣੀ ਆ। ਤੁਸੀਂ ਕੰਧ ਨੂੰ ਵੇਖ ਕੇ ਵੀ ਅੰਦਾਜ਼ਾ ਲਾ ਸਕਦੇ ਜੋ। ਸੋ ਮੁਰੰਮਤ ਕੀਤੀ ਗਈ ਆ, ਇਹ ਅਸੀਂ ਕਹਿ ਸਕਦੇ ਹਾਂ, ਪਰ ਇਹ ਕੰਧ ਪੰਜ ਸੌ ਸਾਲ ਪੁਰਾਣੀ ਕੰਧ ਹੈ, ਜਿਸ ਦੇ ਵਿੱਚ ਪੌੜੀਆਂ ਦੇ ਨਾਲ ਇੱਕ ਨਿੱਕਾ ਜਿਹਾ ਰਾਹ ਬਣਾਇਆ ਗਿਆ ਹੈ। ਸੋ ਸੰਗਤ ਪੌੜੀਆਂ ਚੜ੍ਹ ਕੇ ਕੰਧ ਦੇ ਉੱਤੇ ਬੈਠਦੇ ਹਨ, ਤੇ ਉੱਤੇ ਬੈਠੇ ਜਿਹੜੇ ਗੁਰਦੁਆਰਾ ਸਾਹਿਬ ਦੇ ਮੁਖੀ ਆ, ਉਹ ਕੰਧ ਨੂੰ ਗੁਰਬਾਣੀ ਦਾ ਜਾਪ ਕਰਕੇ ਮਹਾਰਾਜ ਕੋਲੋਂ ਆਗਿਆ ਲੈ ਕੇ ਕੰਧ ਨੂੰ ਜ਼ੋਰ ਨਾਲ ਹਿਲਾਉਂਦੇ ਆ, ਤੇ ਇਹ ਕੰਧ ਹਵਾ 'ਚ ਝੂਲਦੀ ਆ।
ਸੋ ਅੱਗੇ ਤੁਹਾਨੂੰ ਵੀਡੀਓ 'ਚ ਕੰਧ ਝੂਲਦੀ ਵੀ ਜ਼ਰੂਰ ਦਿਖਾਵਾਂਗੇ। ਸੋ ਇਸ ਸਥਾਨ ਤੇ ਅਨੇਕਾਂ ਸਾਇੰਟਿਸਟ ਵਿਦਵਾਨ ਆਏ ਕਿ ਉਹਨਾਂ ਦਾ ਮੰਨਣਾ ਸੀ ਕਿ ਇਹ ਕੰਧ ਦੇ ਥੱਲੜੇ ਬੰਨੇ ਸਪਰਿੰਗ ਲੱਗੇ ਹੋ ਸਕਦੇ ਆ, ਜਿਸ ਕਾਰਨ ਇਹ ਕੰਧ ਹਿਲਦੀ ਆ। ਪਰ ਅੱਜ ਤੱਕ ਕਿਸੇ ਨੂੰ ਵੀ ਅਨੇਕਾਂ ਖੋਜਾਂ ਕਰਨ ਤੋਂ ਬਾਅਦ ਵੀ ਕਿਸੇ ਨੂੰ ਨਹੀਂ ਪਤਾ ਲੱਗਾ ਕਿ ਇਹ ਕੰਧ ਹਵਾ 'ਚ ਕਿਸ ਹਿਸਾਬ ਨਾਲ ਹਿਲਦੀ ਆ। ਸੋ ਇਹੋ ਨੇ ਗੁਰੂ ਮਹਾਰਾਜ ਦੀਆਂ ਸ਼ਕਤੀਆਂ, ਵਰ ਦਿੱਤੇ ਹੋਏ ਨੇ ਕਿ ਇਹ ਕੰਧ ਜੁਗਾਂ ਜੁਗਾਂ ਤੱਕ ਹਿੱਲੂਗੀ, ਹਵਾ 'ਚ ਝੂਲਦੀ ਤੁਹਾਨੂੰ ਮਿਲੂਗੀ। ਸੋ ਹੁਣ ਤੁਹਾਨੂੰ ਝੂਲਦੀ ਕੰਧ ਹੋਈ ਦਿਖਾਉਂਦੇ ਆ।
ਸੋ ਇਹ ਗੁਰਦੁਆਰਾ ਸਾਹਿਬ ਵਿੱਚ ਪੁਰਾਣੀਆਂ ਕੰਧਾਂ ਤੁਹਾਨੂੰ ਵੇਖਣ ਨੂੰ ਬਹੁਤ ਸਾਰੀਆਂ ਮਿਲਣਗੀਆਂ। ਪੁਰਾਣੀਆਂ ਕੰਧਾਂ ਹੋਈਆਂ ਇਦਾਂ ਦੇ ਆ, ਨਿੱਕੀਆਂ ਇੱਟਾਂ ਜਿਹੜੀਆਂ ਪੁਰਾਣੇ ਇੱਧਰ ਪੁਰਾਣੇ ਜ਼ਮਾਨੇ 'ਚ ਹੁੰਦੀਆਂ ਸੀ। ਸੋ ਸੋ ਇਹ ਬਹੁਤ ਵਧੀਆ ਚੀਜ਼ਾਂ ਵਾ ਵੇਖਣ ਵਾਲੀਆਂ ਵਾ, ਪੁਰਾਣੀ ਹਿਸਟਰੀ ਦੇ ਨਾਲ ਜੁੜਿਆ ਵਾ ਗੁਰਦੁਆਰਾ ਸਾਹਿਬ। ਤੁਸੀਂ ਇੱਧਰ ਦਰਸ਼ਨ ਕਰ ਸਕਦੇ ਜੇ ਗੁਰਦੁਆਰਾ ਸਾਹਿਬ ਦੇ। ਸੋ ਇਦਾਂ ਦੇ ਇੱਕ ਕਮਰੇ ਦੇ ਟਾਈਪ ਦੇ ਹਰ ਇੱਕ ਗੁਰਦੁਆਰਾ ਸਾਹਿਬ ਦੇ ਨੁੱਕਰ ਤੇ ਬਣਿਆ। ਸਾਹਮਣੇ ਤੁਸੀਂ ਵੇਖ ਸਕਦੇ ਜੇ, ਉਧਰ ਵੀ ਤੁਸੀਂ ਵੇਖ ਸਕਦੇ ਜੇ। ਸੋ ਇੱਥੋਂ ਇਹ ਪਤਾ ਲੱਗਦਾ ਆ ਕਿ ਗੁਰਦੁਆਰਾ ਇਹ ਪੁਰਾਤਨ ਹਿਸਟਰੀ ਨਾਲ ਜੁੜਿਆ, ਪੁਰਾਤਨ ਇਤਿਹਾਸ ਨਾਲ ਜੁੜਿਆ ਹੋਇਆ ਹੈ। ਸੋ ਸਾਹਮਣੇ ਉਹ ਕੰਧ ਜਿਹੜੀ ਤੁਸੀਂ ਵੇਖ ਸਕਦੇ ਜੇ, ਇਹੋ ਹੀ ਕੰਧ ਆ ਜਿਹੜੀ ਕਿ ਪਿਛਲੇ ਪੰਜ ਸੌ ਸਾਲਾਂ ਤੋਂ ਹਵਾ 'ਚ ਝੁੱਲਦੀ ਆ ਰਹੀ ਆ। ਸੋ ਅੱਜ ਵੀ ਇੱਥੇ ਸੰਗਤ ਬਹੁਤ ਜ਼ਿਆਦਾ ਆਉਂਦੀ ਆ। ਸੋ ਉਸੇ ਤਰ੍ਹਾਂ ਹਵਾ 'ਚ ਝੁੱਲਦੀ ਹੈ ਕੰਧ। ਸੋ ਹੁਣ ਵੀ ਸੰਗਤ ਕੰਧ ਕੰਧ ਦੇ ਉੱਤੇ ਬੈਠੀ ਆ ਤੇ ਬਾਬਾ ਜੀ ਪਾਠ ਕਰਕੇ ਕੰਧ ਨੂੰ ਹਿਲਾਉਣਗੇ ਤੇ ਕੰਧ ਹਵਾ 'ਚ ਝੁੱਲੂਗੀ। ਸਾਹਮਣੇ ਇੱਧਰ ਗੁਰਦੁਆਰਾ ਸਾਹਿਬ ਜੇ।
ਸੋ ਹੁਣ ਤੁਹਾਨੂੰ ਇਸ ਵੀਡੀਓ 'ਚ ਦਿਖਾਉਂਦੇ ਆ ਇਹ ਕੰਧ ਹਵਾ 'ਚ ਝੂਲਦੀ। ਸੋ ਉੱਤੇ ਸੰਗਤ ਬੈਠੀ ਉਤਲੇ ਵਾਲੇ ਬੰਨੇ, ਤੇ ਉਹ ਵੇਖੋ ਉੱਤੇ ਵਾਲੇ ਬੰਨੇ ਬਾਬਾ ਜੀ ਜ਼ੋਰ ਨਾਲ ਕੰਧ ਨੂੰ ਇਸ ਨੂੰ ਹਿਲਾਉਂਦੇ ਹਨ ਤੇ ਜਿਹੜੀ ਸੰਗਤ ਉੱਤੇ ਬੈਠੀ ਆ, ਉਸ ਸੰਗਤ ਨੂੰ ਅਜਿਹਾ ਅਹਿਸਾਸ ਹੁੰਦਾ ਕਿ ਇਹ ਕੰਧ ਹਵਾ 'ਚ ਝੂਲ ਰਹੀ ਹੈ। ਸਿਰਫ ਤੇ ਸਿਰਫ ਅਹਿਸਾਸ ਨਹੀਂ ਹੁੰਦਾ, ਇਹ ਕੰਧ ਸੱਚਮੁੱਚ ਵਿੱਚ ਹਵਾ 'ਚ ਝੂਲਦੀ ਹੈ। ਮੈਂ ਖੁਦ ਇਸ ਕੰਧ ਦੇ ਉੱਤੇ ਬੈਠਾ, ਪਰ ਵੀਡੀਓ ਨਹੀਂ ਬਣਾਈ, ਕਲਿੱਪ ਨਹੀਂ ਕੱਟੀ ਗਈ, ਕਿਉਂਕਿ ਬਾਬਾ ਜੀ ਨੇ ਮਨਾ ਕਰ ਦਿੱਤਾ ਸੀ। ਇਹ ਕੰਧ ਸੱਚ ਵਿੱਚ ਹਵਾ 'ਚ ਝੂਲਦੀ ਆ, ਇੱਕ ਬਹੁਤ ਜ਼ੋਰ ਨਾਲ ਹੁਲਾਰੇ ਆਉਂਦੇ ਹਨ। ਸੋ ਇਹੋ ਹੀ ਇਸ ਕੰਧ ਦੇ ਕਾਰਨ ਹੀ ਗੁਰਦੁਆਰਾ ਸਾਹਿਬ ਦਾ ਨਾਂ ਪਿਆ ਗੁਰਦੁਆਰਾ ਸਾਹਿਬ ਝੂਲਣੇ ਮਹਿਲ, ਜਿੱਥੇ ਕਿ ਕੰਧ ਨੂੰ ਵਰ ਦਿੱਤਾ ਗਿਆ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਕਿ ਇਹ ਕੰਧ ਜੁਗਾਂ ਜੁਗਾਂ ਤੱਕ ਹਿਲਦੀ ਰਹੂਗੀ। ਸੋ ਐਡੀ ਵੱਡੀ ਕੰਧ ਦਾ ਹਿੱਲਣਾ ਕੋਈ ਆਮ ਗੱਲ ਤੇ ਨਹੀਂ ਆ, ਇਹ ਗੁਰੂ ਮਹਾਰਾਜ ਵਰ ਦਿੱਤਾ ਗਿਆ ਤਾਂ ਹੀ ਉਹ ਕੰਧ ਹਿਲਦੀ ਆ। ਸੋ ਸੰਗਤਾਂ ਹਰ ਰੋਜ਼ ਭਾਰੀ ਗਿਣਤੀ ਵਿੱਚ ਆਉਂਦੀਆਂ ਨੇ ਤੇ ਕੰਧ ਦੇ ਦਰਸ਼ਨ ਕਰਦੀਆਂ ਨੇ ਤੇ ਝੂਲਣੇ ਮਹਿਲ ਆਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ।
ਸੋ ਸਾਹਮਣੇ ਅੱਠ ਨੁੱਕਰਾਂ ਵਾਲਾ ਖੂਹ ਜੇ। ਸੋ ਤੁਸੀਂ ਵੇਖ ਸਕਦੇ ਜੇ ਇੱਧਰ ਪੁਰਾਣੇ ਸਮੇਂ ਦੀਆਂ ਜਿਹੜੀਆਂ ਬੁਰਜੀਆਂ ਬਣੀਆਂ, ਤੁਹਾਨੂੰ ਬੁਰਜੀਆਂ ਦੇ ਹੋਰ ਕੋਲੇ ਜਾ ਕੇ ਦਿਖਾਉਂਦਾ ਵਾਂ। ਸੋ ਇੱਧਰ ਅੱਠ ਨੁੱਕਰਾਂ ਵਾਲਾ ਖੂਹ ਜੇ, ਇਹ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਹੱਥੀਂ ਤਿਆਰ ਕਰਾਇਆ ਸੀ। ਸੋ ਇਹ ਪੁਰਾਤਨ ਖੂਹ ਜੇ, ਜਿਹੜਾ ਕਿ ਅੱਠ ਨੁੱਕਰਾਂ ਵਾਲਾ ਖੂਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਬਣਾਇਆ ਗਿਆ। ਸੋ ਇੱਧਰ ਤੁਸੀਂ ਵੇਖ ਸਕਦੇ ਜੇ ਇਹ ਪੁਰਾਣੇ ਸਮੇਂ ਦੀਆਂ ਬੁਰਜੀਆਂ, ਬਹੁਤ ਜ਼ਿਆਦੀਆਂ ਪੁਰਾਣੇ ਸਮੇਂ ਦੀਆਂ ਬੁਰਜੀਆਂ ਤੁਸੀਂ ਵੇਖ ਵੀ ਸਕਦੇ ਜੇ, ਨਿੱਕੀਆਂ ਇੱਟਾਂ ਦੀਆਂ ਬਣੀਆਂ ਪਹਿਲੀ ਗੱਲ ਤੇ। ਇਹ ਸੀ ਅੱਜ ਦਾ ਵਲੌਗ। ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਿਆ, ਇਤਿਹਾਸ ਦੱਸਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ। ਸੋ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਜਾਣਕਾਰੀ ਵਾਲੀ ਲੱਗੀ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਕਰ ਸਬਸਕ੍ਰਾਈਬ। ਮਿਲਦੇ ਹਾਂ ਇੱਕ ਹੋਰ ਨਵੀਂ ਤੇ ਵਧੀਆ ਜਿਹੀ ਵੀਡੀਓ ਨਾਲ।